ਬਿਜਲੀ ਘਰ ਤੇ ਤੇ ਇਹ ਸ਼ੇਰ ਖਾਂ ਦੇ ਮੀਟਰ ਸਾਰੇ। ਆਹ ਲਓ ਜੀ, ਚੱਕੋ ਜੀ, ਲਿਆਓ ਜੀ, ਲਿਆਓ ਸਾਰੇ। ਹਾਂ, ਲਿਆਓ ਜੀ, ਲਿਆਓ। ਹਾਂਜੀ, ਹੋਰ ਰਹਿ ਗਿਆ ਕੋਈ? ਅਹ ਇਹ ਪਹਿਲਾ ਪੂਰੇ ਜੀ ਅਜੇ ਆਇਆ ਤੇ ਪਰਸੋਂ ਪ੍ਰੋਗਰਾਮ ਹੈ ਸਾਡਾ ਮੋਗੇ, ਉਹ ਪ੍ਰੋਗਰਾਮ ਕਰਕੇ ਉਸ ਤੋਂ ਬਾਅਦ ਜਿੰਨੇ ਵੀ ਇਹਨਾਂ ਪਿੰਡਾਂ 'ਚ ਲਾਏ ਨੇ, ਜਿੱਥੇ ਵੀ ਲਾਏ ਨੇ, ਲੱਭ ਲੱਭ ਕੇ ਸਾਰੇ ਮੀਟਰ ਆ ਜਿਹੜੇ ਚਿੱਪ ਵਾਲੇ, ਇਹ ਸਾਰੇ ਇਹਨਾਂ ਨੂੰ ਜਮ੍ਹਾਂ ਕਰਾਵਾਂਗੇ। ਔਰ ਪੰਜਾਬ ਸਰਕਾਰ ਜਿਹੜੀ ਉਹ ਦੂਜੇ ਮੀਟਰ ਲਿਆ ਕੇ ਲਾਵੇ। ਔਰ ਅਗਲੀ ਗੱਲ, ਜਿਹੜਾ ਬਿਜਲੀ ਬੋਰਡ ਦਾ ਨਿੱਜੀਕਰਨ ਕੀਤਾ ਜਾ ਰਿਹਾ, ਕਿਸੇ ਕੰਪਨੀ ਨੂੰ ਦਿੱਤਾ ਜਾ ਰਿਹਾ, ਅਸੀਂ ਨਹੀਂ ਦੇਣ ਦੇਵਾਂਗੇ। ਆਹ ਅਸੀਂ ਨਿੱਜੀਕਰਨ ਦੀ ਜਿਹੜਾ ਲਾਗੂ ਕਰਨ ਦਾ ਚਿੱਪ ਵਾਲੇ ਮੀਟਰ ਲਾ ਰਹੇ ਸੀ, ਉਹਦਾ ਵਿਰੋਧ ਕੀਤਾ ਅਸੀਂ ਪੂਰੀ ਤਰ੍ਹਾਂ। ਤੇ ਵੱਧ ਤੋਂ ਵੱਧ ਵੀਰੋ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਸੰਯੁਕਤ ਕਿਸਾਨ ਮੋਰਚਾ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਅੱਜ ਪੱਟ ਕੇ ਜਾਂਦੇ ਨੇ। ਸਾਰੀਆਂ ਜਥੇਬੰਦੀਆਂ ਦਾ ਫੈਸਲਾ ਵੀ ਇਹ ਮੀਟਰ ਚਿੱਪ ਵਾਲੇ ਜਿਹੜੇ ਕਿਤੇ ਪਿੰਡ 'ਚ ਕਿਸੇ ਵੀ ਘਰੇ ਕਿਸੇ ਨਹੀਂ ਲੱਗਣ ਦੇਣੇ। ਸੋ ਉਸ ਫੈਸਲੇ ਨੂੰ ਲਾਗੂ ਕਰਦੇ ਹੋਏ ਅਸੀਂ ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਸ਼ੇਰਖਾਂ ਦੇ ਵਿੱਚੋਂ ਲਿਆ ਕੇ ਸਾਡਾ ਜਿਹੜਾ ਬਲਾਕ ਸਾਂਧੇ ਹਾਸ਼ਮ, ਉਹਦੇ ਜਿਹੜਾ ਸਾਂਧੇ ਹਾਸ਼ਮ ਦੇ ਵਿੱਚ ਬਿਜਲੀ ਘਰ ਹੈ, ਉੱਥੇ ਲਿਆ ਕੇ ਇਹ ਜਮ੍ਹਾਂ ਕਰਾਏ ਨੇ। ਸੋ ਸਾਰਿਆਂ ਦਾ ਧੰਨਵਾਦ। ਇਹਨੂੰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤੇ ਜਿੱਥੇ ਕਿਤੇ ਵੀ ਮੀਟਰ ਚਿੱਪ ਵਾਲੇ ਮੀਟਰ ਲਾਉਂਦੇ ਨੇ ਮੁਲਾਜ਼ਮ, ਉਹਨਾਂ ਨੂੰ ਰੋਕੋ। ਜੇ ਕਿਤੇ ਚੋਰੀ ਲਾ ਜਾਂਦੇ ਨੇ, ਉਹਨੂੰ ਪੱਟ ਕੇ ਉਦੋਂ ਹੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਾ ਕੇ ਆਓ। ਜੇ ਆਪ ਨਹੀਂ ਤੁਸੀਂ ਕਰਾ ਸਕਦੇ ਤੇ ਸਾਨੂੰ ਦੱਸੋ, ਅਸੀਂ ਉਦੋਂ ਜਿਹੜਾ ਤੁਹਾਡੇ ਪਿੰਡਾਂ 'ਚ ਆ ਕੇ ਇਹ ਚਿੱਪ ਵਾਲੇ ਮੀਟਰ ਪੱਟ ਕੇ ਜਮ੍ਹਾਂ ਕਰਾਵਾਂਗੇ। ਉਹ ਪੈਲੀ ਨਹੀਂ ਪੂਲ ਹੋਣ ਦੇਣੀ, ਜ਼ਮੀਨਾਂ 'ਚ ਨਹੀਂ ਵੜਨ ਦੇਣਾ, ਉਵੇਂ ਹੀ ਇਹ ਵੀ ਨਹੀਂ ਲੱਗਣ ਦੇਣੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਠੀਕ ਹੈ ਜੀ।